ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰਿਓ, ਅੱਜ ਜਿਹੜਾ ਜੜੀਆਂ ਬੂਟੀਆਂ ਵਾਲਾ ਨੁਸਖਾ, ਜਿਹਦੇ ਵਿੱਚ ਆਪਾਂ ਭਸਮਾਂ ਪਾ ਕੇ ਨਾਲ ਲੋਹ ਭਸਮ, ਬਾਂਗ ਭਸਮ, ਤਰਬੰਗ ਭਸਮ ਤੇ ਸੁੱਚੇ ਮੋਤੀ, ਮਾਂਹ ਪਿਸ਼ਟੀ, ਮਧੂ ਅਸ਼ਟਕ, ਤਾਂਬਾ ਭਸਮ ਵਗੈਰਾ ਪਾ ਕੇ ਸਾਰਾ ਨੁਸਖਾ ਤਿਆਰ ਕਰਦੇ ਹਾਂ। ਪਹਿਲਾਂ ਜੜੀਆਂ ਬੂਟੀਆਂ ਦਾ ਨੁਸਖਾ ਜਿਹੜਾ ਵਾ ਉਹ ਪੀਸ ਕੇ, ਜਿਹਦੇ ਵਿੱਚ ਸਾਲਮ ਮਿਸ਼ਰੀ, ਸਾਲਮ ਪੰਜਾ, ਸਤਾਵਰ ਤੇ ਸਫੈਦ ਮੂਸਲੀ, ਕੌਂਚ ਬੀਜ, ਅਕਰਕਰਾ, ਅਨੇਕਾਂ ਤਰ੍ਹਾਂ ਦੀਆਂ ਇਹ ਵੇਖ ਲਓ ਜੜੀਆਂ ਬੂਟੀਆਂ ਬਹੁਤ ਹੀ ਵਧੀਆ ਕੁਆਲਿਟੀ ਦੀਆਂ ਆਪਾਂ ਲਿਆਣ ਕੇ ਪਾਈਆਂ ਵਾ। ਜਿਵੇਂ ਤੁਸੀਂ ਵੀਡੀਓ ਦੇ ਵਿੱਚ ਵੇਖਿਆ ਵੀ ਆ ਵੀ ਜਿੱਥੋਂ ਆਪਾਂ ਲੈ ਕੇ ਆਉਂਦੇ ਆ ਮਾਲ, ਜੜੀਆਂ ਬੂਟੀਆਂ, ਇਹਨੂੰ ਆਪਾਂ ਪੀਸਣ ਤੋਂ ਬਾਅਦ ਇਹਦੇ ਵਿੱਚ ਆਪਾਂ ਜਿਹੜੀਆਂ ਭਸਮਾਂ ਮਿਲਾ ਕੇ ਫਿਰ ਇਹ ਨੁਸਖਾ ਤਿਆਰ ਕਰਕੇ ਦਿੰਦੇ ਆ। ਸਭ ਤੋਂ ਪਹਿਲਾਂ ਇਹ ਸਾਰਾ ਜੜੀਆਂ ਬੂਟੀਆਂ ਦਾ ਨੁਸਖਾ ਪੀਸਾਂਗੇ। ਧਾਤ, ਸਪਨ ਦੋਸ਼, ਸ਼ੀਘਰ ਪਤਨ, ਟਾਈਮ ਦੀ ਘਾਟ ਵਾਸਤੇ ਇਹ ਬਹੁਤ ਹੀ ਜ਼ਬਰਦਸਤ ਨੁਸਖਾ ਵਾ। ਤੇ ਵੀਡੀਓ ਬਾਕੀ ਜਿਹੜੇ ਅਸੀਂ ਖੁਦ ਆਪ ਦਵਾਈ ਦਿੰਦੇ ਹਾਂ, ਹਰੇਕ ਚੀਜ਼ ਆਪਾਂ ਆਪ ਖੁਦ ਆਪਦੇ ਹੱਥੀਂ ਤਿਆਰ ਕਰਦੇ ਹਾਂ। ਬਾਕੀ ਸਾਡੀ ਕੋਈ ਬ੍ਰਾਂਚ ਨਹੀਂ ਆ, ਮੈਂ ਖੁਦ ਹੀ ਦਵਾਈ ਦਿੰਦਾ ਵਾਂ, ਨਾ ਹੀ ਕਿਸੇ ਨੂੰ, ਕਿਉਂਕਿ ਤੁਸੀਂ ਜਦੋਂ ਵੀ ਦਵਾਈ ਲੈਣੀ ਆ ਵੀਡੀਓ ਕਾਲ 'ਤੇ ਵੀ ਗੱਲ ਕਰ ਸਕਦੇ ਹੋ, ਫੇਰ ਦਵਾਈ ਮੰਗਵਾਇਆ ਕਰੋ ਮੇਰੇ ਨਾਂ 'ਤੇ, ਕਿਸੇ ਕੋਲੋਂ ਦਵਾਈ ਨਾ ਮੰਗਵਾਇਆ ਕਰੋ। ਬਾਕੀ ਸਾਡੇ ਮੇਨ ਸਕਰੀਨ ਦੇ ਉੱਤੇ ਨੰਬਰ ਦਿੱਤੇ ਹੁੰਦੇ ਆ, ਉਹਦੇ ਉੱਤੇ ਲਿਖਿਆ ਵੀ ਹੁੰਦਾ ਵਾ ਕਿ ਸਾਡੇ ਮੇਨ ਨੰਬਰ ਇਹੀ ਆ, ਮੇਨ ਨੰਬਰ ਤਿੰਨ ਅਸੀਂ ਦਿੱਤੇ ਹੁੰਦੇ ਆ, ਉਸੇ 'ਤੇ ਸੰਪਰਕ ਕਰਿਆ ਕਰੋ ਅਤੇ ਠੱਗਾਂ ਤੋਂ ਬਚਿਆ ਕਰੋ। ਮੇਰੇ ਨਾਂ 'ਤੇ ਕਿਸੇ ਕੋਲੋਂ ਵੀ ਦਵਾਈ ਮੰਗਵਾਉਣ ਦੀ ਖੇਚਲਾ ਨਾ ਕਰੋ। ਜਦੋਂ ਵੀ ਤੁਸੀਂ ਦਵਾਈ ਮੰਗਵਾਉਣੀ ਆ ਜਾਂ ਪੈਸੇ ਪਾਉਣੇ ਆ ਤਾਂ ਪਹਿਲਾਂ ਮੇਰੇ ਨਾਲ ਵੀਡੀਓ ਕਾਲ 'ਤੇ ਵੀ ਗੱਲ ਕਰ ਸਕਦੇ ਹੋ, ਜਾਂ ਫਿਰ ਤੁਸੀਂ ਖੁਦ ਆਣ ਕੇ ਲੈ ਸਕਦੇ ਜੋ। ਅਸੀਂ ਆਪ ਦਵਾਈ ਦਿੰਦੇ ਹਾਂ, ਨਾ ਹੀ ਅਸੀਂ ਕਿਸੇ ਦੇ ਰਾਹੀਂ ਦਵਾਈ ਭੇਜਦੇ ਹਾਂ, ਨਾ ਹੀ ਸਾਡਾ ਕੋਈ ਇਹੋ ਜਿਹਾ ਏਜੰਟ ਆ। ਸੋ ਵੀਰਿਓ, ਅੱਜ ਆ ਤੁਸੀਂ ਵੇਖ ਸਕਦੇ ਹੋ ਇਹ ਸਾਰਾ ਨੁਸਖਾ, ਜਿਹਦੇ ਵਿੱਚ ਆਪਾਂ ਖਸਖਾਸ ਵਗੈਰਾ ਹਰੇਕ ਚੀਜ਼, ਜੜੀਆਂ ਬੂਟੀਆਂ ਤੁਸੀਂ ਆਮ ਵੇਖਦੇ ਹੀ ਰਹਿੰਦੇ ਹੋ ਇਹ ਚੀਜ਼ਾਂ, ਉਹ ਸਾਰੀਆਂ ਆਪਾਂ ਬਹੁਤ ਵਧੀਆ ਕੁਆਲਿਟੀ ਦੀਆਂ, ਜਿਵੇਂ ਸਾਲਮ ਮਿਸ਼ਰੀ, ਸਾਲਮ ਪੰਜਾ ਵੇਖੋ ਕਿੱਡਾ ਟੌਪ ਦਾ, ਅੱਕਰ ਕਰਾ ਬਹੁਤ ਵਧੀਆ, ਸਫੈਦ ਮੂਸਲੀ ਬਹੁਤ ਵਧੀਆ ਕੁਆਲਿਟੀ ਦੀ, ਕਾਲੇ ਕੌਂਚ ਦੁੱਧ ਵਿੱਚ ਸ਼ੁੱਧ ਕਰਕੇ ਤੇ ਸਤਾਵਰ, ਇਹ ਸਾਰਾ ਨੁਸਖਾ ਆਪਾਂ ਜਿਹੜਾ ਵਾ ਮਸ਼ੀਨ ਦੇ ਨਾਲ ਪੀਸ ਕੇ ਉਸ ਤੋਂ ਬਾਅਦ ਆਪਾਂ ਫਿਰ ਇਹਦੇ ਵਿੱਚ ਭਸਮਾਂ ਪਿਸ਼ਟੀਆਂ ਜਿਹੜੀਆਂ ਵਾ ਮਿਲਾਵਾਂਗੇ। ਸੋ ਹੁਣ ਇਹਨੂੰ ਆਪਾਂ ਸਾਰੇ ਨੁਸਖੇ ਨੂੰ ਪੀਸ ਦੇਵਾਂਗੇ ਇੱਕ ਜਗ੍ਹਾ, ਉਸ ਤੋਂ ਬਾਅਦ ਆ ਫਿਰ ਇਹਦੇ ਵਿੱਚ ਭਸਮਾਂ ਪਿਸ਼ਟੀਆਂ ਜਿਹੜੀਆਂ ਵਾ ਮਿਲਾਵਾਂਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਨ੍ਹਾਂ ਨੇ ਮੰਗਵਾਉਣਾ ਵਾ ਉਹ ਸਾਡੇ ਨਾਲ ਫੋਨ 'ਤੇ ਸੰਪਰਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।